ਕੀ ਪੋਰਨ ਦੇਖਣਾ ਇੰਡੀਆ ਦੇ ਵਿੱਚ ਇੱਕ ਕ੍ਰਾਈਮ ਹੈ? ਹਾਂਜੀ, ਇੰਡੀਆ ਦੇ ਵਿੱਚ ਜੇਕਰ ਤੁਸੀਂ ਪੋਰਨ ਫਿਲਮਾਂ ਦੇਖਦੇ ਹੋ, ਉਹਨਾਂ ਨੂੰ ਸ਼ੇਅਰ ਕਰਦੇ ਹੋ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਜਾਂ ਫਿਰ ਪੋਰਨ ਫਿਲਮਾਂ ਬਣਾਉਂਦੇ ਹੋ, ਤਾਂ ਇਹ ਸਾਰੇ ਦੇ ਸਾਰੇ ਕਾਨੂੰਨੀ ਜੁਰਮ ਨੇ, ਜਿਸ ਦੇ ਵਿੱਚ ਪਹਿਲੀ ਵਾਰ ਅਜਿਹਾ ਕਰਨ ਤੇ ਤੁਹਾਨੂੰ ਪੰਜ ਸਾਲ ਦੀ ਸਜ਼ਾ ਹੋਵੇਗੀ। ਜੇਕਰ ਤੁਸੀਂ ਦੂਜੀ ਵਾਰ ਪੋਰਨ ਫਿਲਮਾਂ ਦੇਖਦੇ ਫੜੇ ਜਾਂਦੇ ਹੋ ਤਾਂ ਤੁਹਾਨੂੰ ਸੱਤ ਸਾਲ ਦੀ ਸਜ਼ਾ ਹੋਵੇਗੀ। ਤੇ ਜੇਕਰ ਤੁਸੀਂ ਸਾਹਮਣੇ ਵਾਲੇ ਇਨਸਾਨ ਦੀ ਮਰਜ਼ੀ ਤੋਂ ਬਿਨਾਂ ਉਸ ਨੂੰ WhatsApp ਦੇ ਉੱਪਰ, Instagram ਦੇ ਉੱਪਰ, Messenger ਦੇ ਉੱਪਰ ਜਾਂ ਕਿਸੇ ਵੀ ਹੋਰ ਚੀਜ਼ ਦੇ ਉੱਪਰ ਕੋਈ ਅਸ਼ਲੀਲ ਵੀਡੀਓ ਭੇਜ ਦਿੰਦੇ ਹੋ ਤਾਂ ਤੁਹਾਡੇ ਉੱਪਰ ਮੁਕੱਦਮਾ ਦਰਜ ਹੋ ਸਕਦਾ ਹੈ। ਜੇਕਰ ਤੁਸੀਂ ਕੋਈ ਪੋਰਨ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਵੀ ਅਪਲੋਡ ਕਰਦੇ ਹੋ ਤਾਂ ਤਾਂ ਵੀ ਤੁਹਾਡੇ ਉੱਪਰ ਮੁਕੱਦਮਾ ਦਰਜ ਹੋ ਸਕਦਾ ਹੈ। ਕੀ ਪੋਰਨ ਦੇਖਣਾ ਇੰਡੀਆ ਦੇ ਵਿੱਚ ਇੱਕ ਕ੍ਰਾਈਮ ਹੈ? ਹਾਂਜੀ, ਇੰਡੀਆ ਦੇ ਵਿੱਚ ਜੇਕਰ ਤੁਸੀਂ ਪੋਰਨ ਫਿਲਮਾਂ ਦੇਖਦੇ ਹੋ, ਉਹਨਾਂ ਨੂੰ ਸ਼ੇਅਰ ਕਰਦੇ ਹੋ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਜਾਂ ਫਿਰ ਪੋਰਨ ਫਿਲਮਾਂ ਬਣਾਉਂਦੇ ਹੋ, ਤਾਂ ਇਹ ਸਾਰੇ ਦੇ ਸਾਰੇ ਕਾਨੂੰਨੀ ਜੁਰਮ ਨੇ। ਸਾਈਬਰ ਐਕਟ ਦੀ ਧਾਰਾ ਛਿਆਹਠ ਏ ਦੇ ਤਹਿਤ ਤੁਹਾਡੇ ਉੱਪਰ ਮੁਕੱਦਮਾ ਦਰਜ ਹੋ ਸਕਦਾ ਹੈ ਜੇਕਰ ਤੁਸੀਂ ਇਹਨਾਂ ਕਿਸੇ ਵੀ ਚੀਜ਼ ਦੇ ਵਿੱਚੋਂ ਇੱਕ ਚੀਜ਼ ਵੀ ਕਰਦੇ ਹੋ। ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪੋਰਨ ਸਟਾਰ ਦੇ ਉੱਪਰ ਵੀਡੀਓ ਕੀਤੀ ਸੀ। ਉਸ ਵੀਡੀਓ ਦੇ ਥੱਲੇ ਕਈ ਜਣਿਆਂ ਦੇ ਕਮੈਂਟ ਆਏ ਸੀ, ਜਿਨ੍ਹਾਂ ਦੇ ਵਿੱਚ ਮੋਸਟਲੀ ਇਹੀ ਚੀਜ਼ ਪੁੱਛੀ ਗਈ ਸੀ ਕਿ ਇੰਡੀਆ ਦੇ ਅੰਦਰ ਪੋਰਨ ਦੇਖਣਾ ਕੀ ਕਾਨੂੰਨੀ ਜੁਰਮ ਹੈ। ਤਾਂ ਅਸੀਂ ਸੋਚਿਆ ਕਿ ਤੁਹਾਨੂੰ ਇਸ ਚੀਜ਼ ਦੇ ਉੱਪਰ ਡੂੰਘਾਈ ਦੇ ਨਾਲ ਜਾਣਕਾਰੀ ਦਿੰਨੇ ਹਾਂ ਕਿ ਤੁਹਾਡੇ ਉੱਪਰ ਕਿਹੜੀਆਂ-ਕਿਹੜੀਆਂ ਧਾਰਾ ਲੱਗ ਸਕਦੀਆਂ ਨੇ ਜੇਕਰ ਤੁਸੀਂ ਇੰਡੀਆ ਦੇ ਅੰਦਰ ਕੋਈ ਵੀ ਪੋਰਨ ਵੀਡੀਓ ਦੇਖਦੇ ਹੋ, ਸ਼ੇਅਰ ਕਰਦੇ ਹੋ ਜਾਂ ਬਣਾਉਂਦੇ ਹੋ। ਤੇ ਨਾਲ ਹੀ ਇੰਡੀਆ ਦੇ ਵਿੱਚ ਇੱਕ ਬਹੁਤ ਵੱਡਾ ਫਰਾਡ ਚੱਲਦਾ ਹੈ, ਜਿੱਥੇ ਤੁਹਾਨੂੰ ਕਿਸੇ ਨਕਲੀ ਪੁਲਿਸ ਆਫੀਸਰ ਦੀ ਕਾਲ ਆਉਂਦੀ ਹੈ। ਉਹ ਕਹਿੰਦਾ ਹੈ ਕਿ ਤੁਸੀਂ Google Chrome ਦੇ ਉੱਪਰ ਜਾ ਕੇ ਕੋਈ ਪੋਰਨ ਵੀਡੀਓ ਦੇਖੀ ਹੈ, ਇਸ ਕਰਕੇ ਤੁਹਾਡੇ ਉੱਪਰ ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਤੁਹਾਡੇ ਤੋਂ ਪੈਸੇ ਠੱਗ ਲਏ ਜਾਂਦੇ ਨੇ। ਇਹ ਦੋ ਤਿੰਨ ਕਾਰਨ ਸਨ ਜਿਨ੍ਹਾਂ ਦੇ ਬਾਰੇ ਸੋਚਿਆ ਕਿ ਇਦਾਂ ਦੀ ਇੱਕ ਵੀਡੀਓ ਲੈ ਕੇ ਆਉਣੀ ਚਾਹੀਦੀ ਹੈ ਜਿਨ੍ਹਾਂ ਦੇ ਨਾਲ ਲੋਕਾਂ ਦੇ ਵਿੱਚ ਅਵੇਅਰਨੈਸ ਆਵੇ। ਜਿਹੜੇ ਸਾਈਬਰ ਫਰਾਡ ਹੁੰਦੇ ਨੇ, ਇਹ ਤੁਹਾਨੂੰ ਇਹੀ ਕਹਿੰਦੇ ਨੇ ਕਿ ਤੁਸੀਂ Google Chrome ਦੇ ਉੱਪਰ ਜਾ ਕੇ ਕੋਈ ਅਸ਼ਲੀਲ ਵੀਡੀਓ ਦੇਖੀ ਹੈ ਤੇ Google Chrome ਨੇ ਤੁਹਾਡੇ ਉੱਪਰ ਐਫ ਆਈ ਆਰ ਦਰਜ ਕਰਵਾ ਦਿੱਤੀ ਹੈ ਤੇ ਤੁਹਾਡੇ ਤੋਂ ਇਹ ਕਹਿ ਕੇ ਪੈਸੇ ਠੱਗ ਲਏ ਜਾਂਦੇ ਨੇ। ਤੁਹਾਨੂੰ ਇੱਥੇ ਦੱਸ ਦਿੰਦੇ ਆ, ਚਾਹੇ ਤੁਸੀਂ Google Chrome ਦੇ ਉੱਪਰ ਜਾ ਕੇ ਕਿੰਨੀਆਂ ਵੀ ਪੋਰਨ ਵੀਡੀਓ ਦੇਖ ਲਓ, Google Chrome ਕਿਸੇ ਦੇ ਉੱਪਰ ਕੋਈ ਵੀ ਐਫ ਆਈ ਆਰ ਦਰਜ ਨਹੀਂ ਕਰਵਾਉਂਦਾ। ਜੇਕਰ ਤੁਸੀਂ ਕਿਸੇ ਪਬਲਿਕ ਪਲੇਸ ਦੇ ਉੱਪਰ ਪੋਰਨ ਵੀਡੀਓ ਦੇਖਦੇ ਹੋ ਜਿੱਥੇ ਹੋਰ ਵੀ ਲੋਕ ਮੌਜੂਦ ਨੇ, ਤਾਂ ਉਹ ਤੁਹਾਡੇ ਉੱਪਰ ਐਫ ਆਈ ਆਰ ਦਰਜ ਕਰਵਾ ਸਕਦੇ ਨੇ, ਜਿਸ ਦੇ ਵਿੱਚ ਪਹਿਲੀ ਵਾਰ ਅਜਿਹਾ ਕਰਨ ਤੇ ਤੁਹਾਨੂੰ ਪੰਜ ਸਾਲ ਦੀ ਸਜ਼ਾ ਹੋਵੇਗੀ। ਜੇਕਰ ਤੁਸੀਂ ਦੂਜੀ ਵਾਰ ਪੋਰਨ ਫਿਲਮਾਂ ਦੇਖਦੇ ਫੜੇ ਜਾਂਦੇ ਹੋ ਤਾਂ ਤੁਹਾਨੂੰ ਸੱਤ ਸਾਲ ਦੀ ਸਜ਼ਾ ਹੋਵੇਗੀ। ਅਜਿਹਾ ਇੱਕ ਕੇਸ ਇੰਡੀਆ ਦੇ ਵਿੱਚ ਵੀ ਹੋਇਆ ਸੀ, ਜਦੋਂ ਟ੍ਰੇਨ ਦੇ ਅੰਦਰ ਇੱਕ ਪੁਲਿਸ ਇੰਸਪੈਕਟਰ ਅਸ਼ਲੀਲ ਵੀਡੀਓ ਦੇਖ ਰਿਹਾ ਹੁੰਦਾ ਹੈ। ਪੁਲਿਸ ਇੰਸਪੈਕਟਰ ਦੇ ਉੱਪਰ ਵਾਲੀ ਸੀਟ ਦੀ ਇੱਕ ਔਰਤ ਦੀ ਸੀ ਤੇ ਉਹ ਦੇਖ ਲੈਂਦੀ ਹੈ ਕਿ ਪੁਲਿਸ ਇੰਸਪੈਕਟਰ ਕੋਈ ਅਸ਼ਲੀਲ ਵੀਡੀਓ ਦੇਖ ਰਿਹਾ ਹੈ ਤੇ ਉਹ ਅਗਲੇ ਸਟੇਸ਼ਨ ਦੇ ਉੱਪਰ ਉਹ ਔਰਤ ਜਾ ਕੇ ਪੁਲਿਸ ਇੰਸਪੈਕਟਰ ਦੀ ਸ਼ਿਕਾਇਤ ਕਰਦੀ ਹੈ ਤੇ ਉਸ ਪੁਲਿਸ ਇੰਸਪੈਕਟਰ ਦੇ ਖਿਲਾਫ ਮੁਕੱਦਮਾ ਦਰਜ ਹੋ ਜਾਂਦਾ ਹੈ। ਇਸ ਤੋਂ ਬਾਅਦ ਮੌਕੇ ਤੇ ਹੀ ਉਸ ਪੁਲਿਸ ਇੰਸਪੈਕਟਰ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤੇ ਜੇਕਰ ਤੁਸੀਂ ਸਾਹਮਣੇ ਵਾਲੇ ਇਨਸਾਨ ਦੀ ਮਰਜ਼ੀ ਤੋਂ ਬਿਨਾਂ ਉਸ ਨੂੰ WhatsApp ਦੇ ਉੱਪਰ, Instagram ਦੇ ਉੱਪਰ, Messenger ਦੇ ਉੱਪਰ ਜਾਂ ਕਿਸੇ ਵੀ ਹੋਰ ਚੀਜ਼ ਦੇ ਉੱਪਰ ਕੋਈ ਅਸ਼ਲੀਲ ਵੀਡੀਓ ਭੇਜ ਦਿੰਦੇ ਹੋ ਤਾਂ ਤੁਹਾਡੇ ਉੱਪਰ ਮੁਕੱਦਮਾ ਦਰਜ ਹੋ ਸਕਦਾ ਹੈ। ਇੱਥੇ ਇਕੱਲੀ ਵੀਡੀਓ ਹੀ ਨਹੀਂ, ਜੇਕਰ ਤੁਸੀਂ ਕਿਸੇ ਨੂੰ ਅਸ਼ਲੀਲ ਫੋਟੋ ਵੀ ਭੇਜ ਦਿੰਦੇ ਹੋ ਤਾਂ ਵੀ ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋ ਸਕਦਾ ਹੈ। ਬਸ ਸ਼ਰਤ ਇਹੀ ਹੈ ਕਿ ਸਾਹਮਣੇ ਵਾਲਾ ਇਨਸਾਨ ਤੁਹਾਡੀ ਸ਼ਿਕਾਇਤ ਕਰ ਦੇਵੇ। ਜੇਕਰ ਤੁਸੀਂ ਕੋਈ ਪੋਰਨ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਵੀ ਅਪਲੋਡ ਕਰਦੇ ਹੋ, ਤਾਂ ਤਾਂ ਵੀ ਤੁਹਾਡੇ ਉੱਪਰ ਮੁਕੱਦਮਾ ਦਰਜ ਹੋ ਸਕਦਾ ਹੈ। ਪਰ ਜੇਕਰ ਤੁਸੀਂ Google Chrome ਦੇ ਉੱਪਰ ਜਾ ਕੇ ਕੋਈ ਵੀ ਅਸ਼ਲੀਲ ਵੀਡੀਓ ਸਰਚ ਕਰਦੇ ਹੋ, ਦੇਖਦੇ ਹੋ, ਤਾਂ Google Chrome ਕਿਸੇ ਦੇ ਖਿਲਾਫ ਕੋਈ ਵੀ F I R ਦਰਜ ਨਹੀਂ ਕਰਵਾਉਂਦਾ। ਪਰ ਜਿਹੜੇ ਸਾਈਬਰ ਫਰਾਡ ਕਰਨ ਵਾਲੇ ਲੋਕ ਹੁੰਦੇ ਨੇ, ਉਹ ਇਹੀ ਕਹਿੰਦੇ ਨੇ ਕਿ ਤੁਸੀਂ Google Chrome ਦੇ ਉੱਪਰ ਜਾ ਕੇ ਅਸ਼ਲੀਲ ਵੀਡੀਓ ਸਰਚ ਕੀਤੀ ਹੈ ਜਾਂ ਦੇਖੀ ਹੈ, ਇਸ ਕਾਰਨ Google Chrome ਨੇ ਤੁਹਾਡੇ ਉੱਪਰ F I R ਦਰਜ ਕਰਵਾ ਦਿੱਤੀ ਹੈ ਤੇ ਹੁਣ ਜਾਂ ਤਾਂ ਤੁਸੀਂ ਜੇਲ੍ਹ ਜਾਓ ਜਾਂ ਫਿਰ ਸਾਡੇ ਨਾਲ ਸੈਟਲਮੈਂਟ ਕਰ ਲਓ, ਤੇ ਇਸ ਤਰ੍ਹਾਂ ਕਹਿ ਕੇ ਸਾਹਮਣੇ ਵਾਲੇ ਇਨਸਾਨ ਤੋਂ ਪੈਸੇ ਠੱਗ ਲਏ ਜਾਂਦੇ ਨੇ। ਇਹ ਜਿਹੜੇ ਸਾਈਬਰ ਫਰਾਡ ਕਰਨ ਵਾਲੇ ਹੁੰਦੇ ਨੇ, ਇਹ ਤੁਹਾਨੂੰ ਵੀਡੀਓ ਕਾਲ ਵੀ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਪੁਲਿਸ ਇੰਸਪੈਕਟਰ ਦੀ ਵਰਦੀ ਪਾਈ ਹੋਵੇਗੀ, ਜਾਂ ਫਿਰ ਤੁਹਾਨੂੰ ਵੌਇਸ ਕਾਲ ਵੀ ਕਰ ਸਕਦੇ ਨੇ ਤੇ ਇਹਨਾਂ ਦੀ ਜਿਹੜੀ ਡੀਪੀ ਹੋਵੇਗੀ, ਉਹ ਵੀ ਪੁਲਿਸ ਇੰਸਪੈਕਟਰ ਦੀ ਹੋਵੇਗੀ, ਕਿਉਂਕਿ ਜੇਕਰ ਕਿਸੇ ਇਨਸਾਨ ਦੇ ਉੱਪਰ ਕੋਈ ਵੀ F I R ਦਰਜ ਹੁੰਦੀ ਹੈ ਤਾਂ ਉਹ ਥਾਣੇ ਦੇ ਅੰਦਰ ਦਰਜ ਹੁੰਦੀ ਹੈ ਤੇ ਥਾਣੇ ਵਾਲੇ ਤੁਹਾਨੂੰ ਥਾਣੇ ਦੇ ਵਿੱਚ ਬੁਲਾਉਣਗੇ ਤੇ ਨਾਲੇ ਤੁਹਾਨੂੰ ਦੱਸਣਗੇ ਕਿ ਆਹ ਜ਼ਿਲ੍ਹੇ ਦੇ ਆਹ ਥਾਣੇ ਦੇ ਵਿੱਚ ਤੁਸੀਂ ਪਹੁੰਚਣਾ ਹੈ, ਨਾ ਕਿ ਉਹ ਤੁਹਾਨੂੰ ਫੋਨ ਦੇ ਉੱਪਰ ਕਾਲ ਕਰਕੇ ਸੈਟਲਮੈਂਟ ਕਰਨਗੇ। ਇੰਡੀਆ ਦੇ ਵਿੱਚ ਪਬਲਿਕ ਪਲੇਸ ਤੇ ਪੋਰਨ ਵੀਡੀਓ ਦੇਖਣਾ, ਇਸ ਨੂੰ ਬਣਾਉਣਾ ਪੂਰੀ ਤਰ੍ਹਾਂ ਦੇ ਨਾਲ ਬੈਨ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਅੱਠ ਸੌ ਸਤਾਈ ਪੋਰਨ ਵੈਬਸਾਈਟ ਇੰਡੀਆ ਦੇ ਅੰਦਰੋਂ ਬੈਨ ਕਰ ਦਿੱਤੀਆਂ ਗਈਆਂ ਸਨ। ਦੋ ਹਜ਼ਾਰ ਪੰਦਰਾਂ ਦੇ ਵਿੱਚ ਪੋਰਨ ਹੱਬ ਵੈਬਸਾਈਟ, ਜਿਹੜੀ ਕਿ ਪੋਰਨ ਦੀ ਇੱਕ ਵੈਬਸਾਈਟ ਹੈ, ਉਹਨਾਂ ਵੱਲੋਂ ਇੱਕ ਸਰਵੇ ਕਰਵਾਇਆ ਜਾਂਦਾ ਹੈ। ਇਹ ਸਰਵੇ ਦੇ ਵਿੱਚ ਪਤਾ ਲੱਗਦਾ ਹੈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਪੋਰਨ ਵੀਡੀਓ ਦੇਖਣ ਦੇ ਵਿੱਚ ਇੰਡੀਆ ਦਾ ਜਿਹੜਾ ਨੰਬਰ ਸੀ ਪੂਰੀ ਦੁਨੀਆ ਦੇ ਵਿੱਚੋਂ, ਉਹ ਪੰਜਵਾਂ ਸੀ, ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੰਡੀਆ ਪੋਰਨ ਵੀਡੀਓ ਦੇਖਣ ਦੇ ਵਿੱਚ ਤੀਜੇ ਨੰਬਰ ਤੇ ਪਹੁੰਚ ਗਿਆ ਸੀ। ਇੱਥੋਂ ਤੁਸੀਂ ਸਮਝ ਸਕਦੇ ਹੋ ਕਿ ਇੰਡੀਆ ਦੀ ਕਿੰਨੀ ਵੱਡੀ ਆਬਾਦੀ ਪੋਰਨ ਵੀਡੀਓ ਨੂੰ ਦੇਖਦੀ ਹੈ। ਜੇਕਰ ਕੋਈ ਪੋਰਨ ਵੀਡੀਓ ਦੇਖਦਾ ਹੈ ਤਾਂ ਉਸ ਦਾ ਆਪਣੇ ਆਪ ਦੇ ਉੱਪਰ ਕੰਟਰੋਲ ਨਹੀਂ ਰਹਿੰਦਾ ਤੇ ਇਹੀ ਉਹ ਟਾਈਮ ਹੁੰਦਾ ਹੈ ਜਦੋਂ ਸਭ ਤੋਂ ਜ਼ਿਆਦਾ ਅਪਰਾਧ ਹੁੰਦੇ ਨੇ, ਬਲਾਤਕਾਰ ਹੁੰਦੇ ਨੇ। ਕਈ ਰੇਪ ਕੇਸ ਵਾਲੇ ਜਦੋਂ ਵਿਕਟਮ ਫੜੇ ਜਾਂਦੇ ਨੇ ਤਾਂ ਉਹ ਆਪ ਦੱਸਦੇ ਨੇ ਕਿ ਮੈਂ ਇੱਕ ਪੋਰਨ ਵੀਡੀਓ ਦੇਖੀ ਸੀ, ਉਸ ਸਮੇਂ ਮੈਂ ਨਸ਼ੇ ਦੀ ਹਾਲਤ ਦੇ ਵਿੱਚ ਸੀ ਤੇ ਮੈਨੂੰ ਕੁਝ ਵੀ ਪਤਾ ਨਹੀਂ ਲੱਗਿਆ ਤੇ ਮੈਂ ਇਹ ਗਲਤੀ ਕਰ ਬੈਠਾ। ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹੀ ਹੈ ਕਿ ਪੋਰਨ ਵੀਡੀਓ ਹਰ ਤਰ੍ਹਾਂ ਦੇ ਨਾਲ ਤੁਹਾਡੇ ਲਈ ਖਤਰਨਾਕ ਨੇ। ਇੱਕ ਤਾਂ ਤੁਸੀਂ ਇਸ ਨੂੰ ਦੇਖ ਕੇ ਜੇਲ੍ਹ ਦੇ ਵਿੱਚ ਜਾ ਸਕਦੇ ਹੋ, ਦੂਜਾ ਤੁਹਾਡੀ ਮੈਂਟਲ ਹੈਲਥ ਦੇ ਉੱਪਰ ਇਹ ਬਹੁਤ ਜ਼ਿਆਦਾ ਬੁਰਾ ਅਸਰ ਪਾਉਂਦੀਆਂ ਨੇ। ਤੁਸੀਂ ਹੁਣ ਆਪ ਹੀ ਇੱਥੋਂ ਅੰਦਾਜ਼ਾ ਲਗਾ ਲਓ ਕਿ ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੋਰਨ ਵੀਡੀਓ ਦੇਖਣ ਦੇ ਵਿੱਚ ਇੰਡੀਆ ਦਾ ਤੀਜਾ ਨੰਬਰ ਸੀ ਤੇ ਹੁਣ ਸੰਨ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ ਤੇ ਇੰਡੀਆ ਦਾ ਕਿੰਨਵਾਂ ਨੰਬਰ ਹੋਵੇਗਾ ਪੋਰਨ ਵੀਡੀਓ ਦੇਖਣ ਦੇ ਵਿੱਚ? ਤੇ ਇਹੀ ਗੱਲ ਦਾ ਫਾਇਦਾ ਚੱਕਦੇ ਨੇ ਸਾਈਬਰ ਫਰਾਡ ਵਾਲੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇੰਡੀਆ ਦੇ ਵਿੱਚ ਹਰ ਤੀਜਾ ਇਨਸਾਨ ਪੋਰਨ ਵੀਡੀਓ ਦੇਖਦਾ ਹੈ। ਇਸ ਕਰਕੇ ਉਹ ਰੈਂਡਮਲੀ ਕਾਲ ਕਰ ਲੈਂਦੇ ਨੇ ਕਿਸੇ ਨੂੰ ਵੀ, ਤੇ ਜਦੋਂ ਇਹ ਫਰਾਡ ਸਾਹਮਣੇ ਵਾਲੇ ਇਨਸਾਨ ਨੂੰ ਕਾਲ ਕਰਕੇ ਕਹਿੰਦੇ ਨੇ ਕਿ ਤੁਸੀਂ ਅਸ਼ਲੀਲ ਵੀਡੀਓ ਦੇਖੀਆਂ ਨੇ Google Chrome ਦੇ ਉੱਪਰ, ਤਾਂ ਉਹ ਸਾਹਮਣੇ ਵਾਲਾ ਇਨਸਾਨ ਡਰ ਜਾਂਦਾ ਹੈ, ਕਿਉਂਕਿ ਉਸਨੇ ਸੱਚਮੁੱਚ ਦੇਖੀਆਂ ਹੁੰਦੀਆਂ ਨੇ। ਤੇ ਜਿਹੜਾ ਇਨਸਾਨ ਕਦੇ ਵੀ ਅਜਿਹਾ ਕੁਝ ਨਹੀਂ ਕਰਦਾ, ਉਸ ਨੂੰ ਕਿਸੇ ਦੀ ਵੀ ਕਾਲ ਆ ਜਾਵੇ, ਉਹ ਬਿਲਕੁਲ ਵੀ ਨਹੀਂ ਡਰੇਗਾ। ਉਹ ਕਹੇਗਾ ਕਿ ਹਾਂ, ਤੁਸੀਂ ਮੇਰੇ ਉੱਤੇ ਐਫ ਆਈ ਆਰ ਦਰਜ ਕਰਵਾ ਦਿਓ, ਮੈਂ ਆਪਣੇ ਆਪ ਦੇਖ ਲਵਾਂਗਾ, ਜਦੋਂ ਕਿ ਮੈਂ ਇਹੋ ਜਿਹਾ ਕੰਮ ਕੀਤਾ ਹੀ ਨਹੀਂ। ਤੇ ਜਿਹੜਾ ਚੋਰ ਹੋਵੇਗਾ, ਉਹ ਆਪਣੇ ਆਪ ਮੰਨ ਜਾਵੇਗਾ ਤੇ ਇਹਨਾਂ ਨੂੰ ਪੈਸੇ ਵੀ ਦੇ ਦੇਵੇਗਾ। ਤੇ ਕਿਸੇ ਵੀ ਤਰ੍ਹਾਂ ਦੇ ਸਾਈਬਰ ਫਰਾਡ ਦੀ ਜਾਣਕਾਰੀ ਵੀ ਤੁਸੀਂ ਉੱਨੀ ਸੌ ਤੀਹ ਨੰਬਰ ਤੇ ਕਾਲ ਕਰਕੇ ਦੇ ਸਕਦੇ ਹੋ। ਇਹ ਸੀ ਜੀ ਕੁਝ ਜਾਣਕਾਰੀ ਸਾਈਬਰ ਕ੍ਰਾਈਮ ਦੇ ਰਿਲੇਟਡ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।